It's a great, great, great film. ਮੈਂ ਕਹਿੰਦਾ ਮੈਂ ਦਸ ਚੋਂ ਇਹਨੂੰ ਪੰਦਰਾਂ ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ। ਹਾਂਜੀ, ਮੈਂ ਤਾਂ ਜੀ ਦੇਖੋ ਪ੍ਰੀਮੀਅਰ ਬਹੁਤ ਦੇਖੀਦੇ ਨੇ ਤੇ ਬੋਲਣਾ ਵੀ ਪੈਂਦਾ ਹੁੰਦਾ ਕਿ ਹੈ ਨਾ ਵੀ ਫਿਲਮ ਠੀਕ ਲੱਗੀ, ਪਰ ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ। ਵੀ ਅਮ- ਉਹਦਾ ਟੀਜ਼ਰ ਦਿਖਾਇਆ ਸੀ ਭਾਜੀ ਨੇ, ਦੇਖ ਕੇ ਸਵਾਦ ਆ ਗਿਆ ਸੀ। ਪੂਰੀ ਐਕਸਪੈਕਟੇਸ਼ਨ ਦੇ ਨਾਲ ਆਇਆ ਸੀ ਇਹ ਘੈਂਟ ਫਿਲਮ ਹੋਊਗੀ ਔਰ ਓਨੀ ਓ ਘੈਂਟ ਲੱਗੀ। ਬਈ ਇਹ ਤਾਂ ਇਹ ਫਿਲਮ ਬਲੌਕਬਸਟਰ ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ, ਮੇਰਾ ਜੀ ਕਰਦਾ ਇਹੋ ਜਿਹੀ ਫਿਲਮ ਬਣਾ। ਇੰਨੀ ਘੈਂਟ ਫਿਲਮ ਬਣਾਈ ਆ ਔਰ thank you so much ਭਾਜੀ, thank you so much ਇੰਨੀ ਘੈਂਟ ਫਿਲਮ ਬਣਾਉਣ ਲਈ। ਔਰ ਸੱਚੀ ਇਹ ਫਿਲਮ ਬਲੌਕਬਸਟਰ ਹੋਣੀ ਚਾਹੀਦੀ ਆ। ਮੈਨੂੰ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨਾ ਇੰਨੀ ਘੈਂਟ film, right till the last minute film ਨੇ ਬੰਨ੍ਹ ਕੇ ਰੱਖਿਆ ਔਰ ਫਿਲਮ ਟੀਚ ਕਰਦੀ ਹੈ ਬਿਨਾਂ ਪ੍ਰੀਚ ਕਰੇ, ਫਿਰ ਐਂਟਰਟੇਨ ਵੀ ਕਰਦੀ ਹੈ ਔਰ ਸਾਨੂੰ ਸਿਖਾਉਂਦੀ ਵੀ ਹੈ। It's a great, great, great film. ਮੈਂ ਕਹਿੰਦਾ ਮੈਂ ਦਸ ਚੋਂ ਇਹਨੂੰ ਪੰਦਰਾਂ ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ। Class, mind blowing. ਹਾਂਜੀ, ਮੈਂ ਤਾਂ ਜੀ ਦੇਖੋ ਪ੍ਰੀਮੀਅਰ ਬਹੁਤ ਦੇਖੀਦੇ ਨੇ ਤੇ ਬੋਲਣਾ ਵੀ ਪੈਂਦਾ ਹੁੰਦਾ ਕਿ ਹੈ ਨਾ ਵੀ ਫਿਲਮ ਠੀਕ ਲੱਗੀ, ਪਰ ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ। ਵੀ ਅ- ਉਹਦਾ ਟੀਜ਼ਰ ਦਿਖਾਇਆ ਸੀ ਭਾਜੀ ਨੇ, ਦੇਖ ਕੇ ਸਵਾਦ ਆ ਗਿਆ ਸੀ। ਪੂਰੀ ਐਕਸਪੈਕਟੇਸ਼ਨ ਦੇ ਨਾਲ ਆਇਆ ਸੀ ਇਹ ਘੈਂਟ ਫਿਲਮ ਹੋਊਗੀ ਔਰ ਓਨੀ ਓ ਘੈਂਟ ਲੱਗੀ। ਬਈ ਇਹ ਤਾਂ ਇਹ ਫਿਲਮ ਬਲੌਕਬਸਟਰ ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ, ਮੇਰਾ ਜੀ ਕਰਦਾ ਇਹੋ ਜਿਹੀ ਫਿਲਮ ਬਣਾ। ਇੰਨੀ ਘੈਂਟ ਫਿਲਮ ਬਣਾਈ ਆ ਔਰ thank you so much ਭਾਜੀ, thank you so much ਇੰਨੀ ਘੈਂਟ ਫਿਲਮ ਬਣਾਉਣ ਲਈ। ਔਰ ਸੱਚੀ ਇਹ ਫਿਲਮ ਬਲੌਕਬਸਟਰ ਹੋਣੀ ਚਾਹੀਦੀ ਆ। ਮੈਨੂੰ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨਾ ਇੰਨੀ ਘੈਂਟ film, right till the last minute film ਨੇ ਬੰਨ੍ਹ ਕੇ ਰੱਖਿਆ ਔਰ ਫਿਲਮ ਟੀਚ ਕਰਦੀ ਹੈ ਬਿਨਾਂ ਪ੍ਰੀਚ ਕਰੇ, ਫਿਰ ਐਂਟਰਟੇਨ ਵੀ ਕਰਦੀ ਹੈ ਔਰ ਸਾਨੂੰ ਸਿਖਾਉਂਦੀ ਵੀ ਹੈ। It's a great, great, great film. ਮੈਂ ਕਹਿੰਦਾ ਮੈਂ ਦਸ ਚੋਂ ਇਹਨੂੰ ਪੰਦਰਾਂ ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ। Class, mind blowing.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।